ਡੱਡੂ ਹੈ, ਉੱਥੇ ਵੜ ਗਿਆ, ਇੱਥੇ ਜਗ੍ਹਾ ਜੀ ਦਿੱਤੀ ਮਾੜੀ।
ਅੱਜ ਅੱਜ ਦੂਜਾ ਦਿਨ ਹੋ ਗਿਆ ਪੱਕੇ ਮੋਰਚੇ ਦਾ, ਸੰਗਰੂਰ ਬੇਰੁਜ਼ਗਾਰ ਸਾਂਝੇ ਮੋਰਚੇ ਦਾ। ਨਾਲ ਹੀ ਫਤਿਹਗੜ੍ਹ ਸਾਹਿਬ ਜਾ ਕੇ ਸ਼ਹੀਦੀ ਸਭਾ ਤੇ ਅੱਜ ਆਪਾਂ ਆਪਣੀਆਂ ਮੰਗਾਂ ਵਾਸਤੇ ਪ੍ਰਚਾਰ ਕੀਤਾ ਹੈ। ਐਤਵਾਰ ਨੂੰ ਅਠਾਈ ਤਰੀਕ ਨੂੰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸੰਗਰੂਰ ਪੱਕੇ ਮੋਰਚੇ ਤੇ ਪਹੁੰਚੋ, ਡਿਊਟੀਆਂ ਆਪੋ ਆਪਣੀਆਂ ਆਪ ਨਿਭਾਓ। ਆਉਂਦੇ ਦਿਨਾਂ ਦੇ ਵਿੱਚ ਵੀ ਆਪਾਂ ਇਸ ਮੋਰਚੇ ਨੂੰ ਜਾਰੀ ਰੱਖਣਾ ਹੈ। ਉਮੀਦ ਹੈ ਤੁਸੀਂ ਇਸ ਗੱਲ ਤੇ ਗੌਰ ਕਰੋਗੇ, ਬੇਨਤੀ ਤੇ ਅਸਰ ਕਰੋਗੇ। ਪੱਕਾ ਮੋਰਚਾ ਕੱਲ੍ਹ ਤੋਂ ਲੱਗ ਚੁੱਕਿਆ ਹੈ, ਅੱਜ ਦੂਜਾ ਦਿਨ ਹੈ। ਐਤਵਾਰ ਨੂੰ ਸਾਰੇ ਸਾਥੀ ਮੋਰਚੇ ਤੇ ਪਹੁੰਚੋ।
ਸਾਥੀਓ, ਤੁਹਾਨੂੰ ਪਤਾ ਹੈ ਮੋਰਚਾ ਸ਼ੁਰੂ ਹੋ ਚੁੱਕਿਆ ਹੈਗਾ। ਜਿੰਨੇ ਵੀ ਤਰ੍ਹਾਂ ਦੇ ਬੇਰੁਜ਼ਗਾਰ ਨੇ, ਚਾਹੇ ਐਨਟੀਟੀ ਵਾਲੇ ਨੇ, ਚਾਹੇ ਸਰ- ਸਹਾਇਕ ਪ੍ਰੋਫੈਸਰ ਨੇ, ਆਰਟ ਐਂਡ ਕਰਾਫਟ ਨੇ, ਚਾਹੇ ਮਾਸਟਰ ਕਾਡਰ ਵਾਲੇ ਨੇ, ਜਾਂ ਓਵਰੇਜ ਹੋ ਚੁੱਕੇ ਨੇ, ਅੰਡਰੇਜ ਨੇ, ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਮੋਰਚੇ ਤੇ ਪ- ਪਹੁੰਚੋ। ਸਾਰੀਆਂ ਮੰਗਾਂ ਦਾ ਹੱਲ ਇਸੇ ਮੋਰਚੇ ਤੋਂ ਹੋਣਾਗਾ ਔਰ ਜਿੰਨਾ ਵੱਧ ਗਿਣਤੀ 'ਚ ਆ ਜਾਓਗੇ, ਜਿੰਨਾ ਛੇਤੀ ਆ ਜਾਓਗੇ, ਓਨਾ ਛੇਤੀ ਹੱਲ ਹੋ ਜਾਊਗਾ। ਜਿੰਨਾ ਲੇਟ ਕਰੋਗੇ, ਓਨਾ ਲੇਟ ਹੱਲ ਹੋਊਗਾ। ਲੇਕਿਨ ਜੇਕਰ ਤੁਸੀਂ ਇਹ ਸੋਚਦੇ ਹੋ ਕਿ ਮੋਰਚਾ ਲੱਗ ਗਿਆ, ਮੰਗਾਂ ਹੱਲ ਹੋ ਜਾਣਗੀਆਂ, ਸਾਨੂੰ ਜਾਣ ਦੀ ਲੋੜ ਨਹੀਂ ਹੈਗੀ, ਤਾਂ ਇਹ ਬਿਲਕੁਲ ਗਲਤ ਗੱਲ ਹੈਗੀ। ਜੇਕਰ ਤੁਸੀਂ ਨਹੀਂ ਆਓਗੇ ਤਾਂ ਮੰਗਾਂ ਲੇਟ ਹੋਣਗੀਆਂ। ਸਰਕਾਰ ਦਾ ਬਹੁਤ ਥੋੜ੍ਹਾ ਸਮਾਂ ਰਹਿ ਗਿਆ ਹੈਗਾ, ਸਰਕਾਰ ਚਲੀ ਜਾਣੀ ਹੈਗੀ। ਜੇ ਚੋਣ ਜਾਬਤੇ ਦੇ ਨੇੜੇ ਜਾ ਕੇ ਭਰਤੀ ਦਿੱਤੀ, ਪੂਰੀ ਨਹੀਂ ਹੋਣੀ ਹੈਗੀ। ਇਸ ਕਰਕੇ ਹੁਣ ਸਹੀ ਸਮਾਂ ਗਾ, ਸਹੀ ਸਮੇਂ ਦੇ ਅਨੁਸਾਰ ਆ ਜਾਓ। ਮੋਰਚਾ ਤੁਹਾਡੇ ਵਾਸਤੇ ਇੱਕ ਪਲੇਟਫਾਰਮ ਦੇਤਾਗਾ ਤੇ ਜੇਕਰ ਆ ਜਾਓਗੇ ਤਾਂ ਸਾਰੀਆਂ ਮੰਗਾਂ ਹੱਲ ਹੋਣਗੀਆਂ ਤੇ ਜੇਕਰ ਲੇਟ ਕਰੋਗੇ ਤਾਂ ਸਾਥੀਓ, ਗਾਹਾਂ ਵਾਲੀ ਸਰਕਾਰ ਤੇ ਗੱਲ ਚਲੀ ਜਾਊਗੀ। ਅਗਲੀ ਜਾਣਕਾਰੀ ਤੁਹਾਨੂੰ ਰਮਨ ਮਲੋਟ ਜੀ ਦੇਣਗੇ।
ਦੇਖੋ ਸਾਥੀਓ, ਪ੍ਰਧਾਨ ਜੀ ਨੇ ਤੁਹਾਨੂੰ ਬੇਨਤੀ ਕਰ ਹੀ ਦਿੱਤੀ, ਮੇਰੇ ਵੱਲੋਂ ਵੀ ਇੱਕੋ ਹੀ ਬੇਨਤੀ ਹੈ। ਸਾਰਾ ਹੁਣ ਪਤਾ ਲੱਗ ਚੁੱਕਿਆ, ਜੇ ਰੁਜ਼ਗਾਰ ਚਾਹੁੰਦੇ ਹੋ ਤਾਂ ਉਹਦਾ ਇੱਕੋ ਇੱਕ ਤਰੀਕਾ ਹੈ, ਪੱਕੇ ਮੋਰਚੇ ਨੂੰ ਮਜ਼ਬੂਤ ਕਰਨਾ। ਮਜ਼ਬੂਤ ਹੋਊ ਕਿਵੇਂ? ਤੁਹਾਡੇ ਸਾਥ ਦੇ ਨਾਲ, ਜੇ ਤੁਸੀਂ ਸਾਥ ਦਿਓਗੇ। ਦਿਨ ਦੀ ਡਿਊਟੀਆਂ ਜਿਹੜੇ ਭੈਣਾਂ ਵੱਧ ਤੋਂ ਵੱਧ ਪਹੁੰਚੋ, ਰਾਤ ਤੇ ਦਿਨ ਦੀ ਜਿਹੜੀ ਡਿਊਟੀ ਸਮਝਦੇ ਹੋਏ, ਦੂਰ ਦੇ ਜ਼ਿਲ੍ਹਿਆਂ ਦੇ ਜਿਹੜੇ ਹੈਗੇ ਆ, ਉਹ ਚੌਵੀ ਘੰਟੇ ਦੀ ਡਿਊਟੀ ਸਮਝਦੇ ਹੋਏ ਇੱਥੇ ਪਹੁੰਚੋ। ਤੇ ਅਠਾਈ ਤਰੀਕ ਐਤਵਾਰ ਨੂੰ ਇੱਕ ਵੱਡਾ ਜਿਹੜਾ ਰੋਸ ਮਾਰਚ ਸੰਗਰੂਰ ਸ਼ਹਿਰ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ, ਉਸ ਦੇ ਲਈ ਇੱਕ ਭਰਜੋਰ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਸਹੀ ਗਿਆਰਾਂ ਵਜੇ ਇੱਥੇ ਜਿਹੜਾ ਡੀਸੀ ਦਫ਼ਤਰ ਦੇ ਸਾਹਮਣੇ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਤਾਂ ਕਿ ਆਪਾਂ ਸ਼ਹਿਰ ਦੇ ਵਿੱਚ ਭੰਡੀ ਪ੍ਰਚਾਰ ਕਰ ਸਕੀਏ।
ਪੰਜਾਬ ਦੇ ਸਾਰੇ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਅਪੀਲ ਹੈ ਕਿ ਆਪਣੀਆਂ ਮੰਗਾਂ ਦੇ ਹੱਲ ਲਈ ਵੱਡੀ ਗਿਣਤੀ ਦੇ ਵਿੱਚ ਤਨੋਂ ਮਨੋਂ ਧਨੋਂ ਹਰ ਤਰ੍ਹਾਂ ਦਾ ਸਾਥ ਦਿਓ ਤਾਂ ਕਿ ਆਪਾਂ ਜਲਦੀ ਆਪਣੀਆਂ ਮੰਗਾਂ ਦਾ ਹੱਲ ਕਰਵਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਅਸੀਂ ਸੰਗਰੂਰ ਤੋਂ ਚੱਲ ਕੇ ਫਤਿਹਗੜ੍ਹ ਸਾਹਿਬ ਗਏ ਸੀਗੇ। ਉੱਥੋਂ ਦਾ ਸੰਦੇਸ਼ ਪੂਰੀ ਪੰਜਾਬੀ ਕੌਮ ਨੂੰ, ਪੂਰੇ ਜਗਤ ਨੂੰ ਪਤਾ ਆ ਵੀ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਆ। ਜੇ ਔਰੰਗਜ਼ੇਬ ਉਦੋਂ, ਉਹਦਾ ਨਾਂ ਔਰੰਗਜ਼ੇਬ ਸੀ, ਅੱਜ ਭਗਵੰਤ ਮਾਨ ਆ। ਤੇ ਅਸੀਂ ਜੇ ਚਾਹੁੰਦੇ ਆ ਵੀ ਅਸੀਂ ਉਹਦੇ ਵਾਰਸ ਅਸੀਂ ਦੱਸਣਾ ਚਾਹੁੰਦੇ ਆ, ਤਾਂ ਸਾਨੂੰ ਇੱਥੇ ਆਉਣਾ ਪਊਗਾ ਜੀ। ਅਸੀਂ ਉਹਦੇ ਵਾਰਸ ਜੇ ਬਣਨਾ ਆ, ਅਸੀਂ ਸੰਘਰਸ਼ ਕਰਨਾ ਆ, ਅਸੀਂ ਜ਼ੁਲਮ ਦੇ ਖਿਲਾਫ ਲੜਨਾ, ਤਾਂ ਇਹ ਤੋਂ ਵੱਡਾ ਜ਼ੁਲਮ ਹੈ ਨਹੀਂਗਾ ਕੋਈ ਵੀ ਜਿਹਨੇ ਸਾਰੀਆਂ ਜਿੰਨੇ ਵੀ ਪ੍ਰਸ਼ਾਸਨਿਕ ਅਹੁਦੇ ਹੁੰਦੇ ਆ, ਬਣਾਉਣਾ ਹੁੰਦਾ ਅਧਿਆਪਕ, ਅਧਿਆਪਕਾਂ ਨੂੰ ਇਹਨਾਂ ਨੇ ਖਤਮ ਕਰ ਛੱਡਿਆ। ਤੇ ਉਹਦੇ ਜ਼ੁਲਮ ਦੇ ਖਿਲਾਫ ਜੇ ਲੜਨਾ ਤਾਂ ਤੁਹਾਨੂੰ ਅੱਜ, ਕੱਲ੍ਹ, ਪਰਸੋਂ, ਨਰਸੋਂ ਅੱਗੇ ਤੱਕ ਪਹੁੰਚਣਾ ਪਊਗਾ। ਇਹਦੀ ਕੋਈ ਲਿਮਟ ਨਹੀਂ ਗੀ। ਸਭ ਸਾਥੀ ਕਹਿ ਰਹੇ ਆ ਕੱਲ੍ਹ ਪਰਸੋਂ, ਮੈਨੂੰ ਲੱਗਦਾ ਵੀ ਇਹਦੀ ਲਿਮਟ ਕੋਈ ਨਹੀਂ ਗੀ। ਜਦੋਂ ਤੱਕ ਅਸੀਂ ਲੜਾਂਗੇ, ਜਦੋਂ ਤੱਕ ਕੁਛ ਸਾਡਾ ਹੱਲ ਨਹੀਂ ਹੁੰਦਾ, ਸਾਨੂੰ ਲੜਨਾ ਪਊ।
ਭੈਣਾਂ ਨੂੰ ਬੇਨਤੀ ਹੈ ਕਿ ਪੱਕੇ ਮੋਰਚੇ ਤੇ ਵੱਧ ਤੋਂ ਵੱਧ ਪਹੁੰਚਣ।
ਦੁਬਾਰਾ ਫੇਰ ਅਖੀਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੀਆਂ ਗੱਲਾਂ ਤੁਹਾਨੂੰ ਪਤਾ ਹੈ, ਸਾਰੀਆਂ ਮੰਗਾਂ ਪਤਾ ਹੈ, ਸਾਰੀਆਂ ਜਥੇਬੰਦੀਆਂ ਦਾ ਪਤਾ ਹੈ ਕਿ ਇਹਦੇ ਵਿੱਚ ਕਿਹੜੀਆਂ ਜਥੇਬੰਦੀਆਂ ਸ਼ਾਮਲ ਹੈ। ਲਗਾਤਾਰ ਆਪਾਂ ਨੂੰ ਐਕਸ਼ਨ ਕਰਨੇ ਪੈਂਦੇ। ਅੱਜ ਵੀ ਆਪਾਂ ਸਰਕਾਰ ਦੇ ਲਾਰੇ ਫੂਕੇ ਹੈ। ਐਤਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਬਾਜ਼ਾਰ ਦੇ ਵਿੱਚ ਰੋਸ ਮਾਰਚ ਕਰਨਾ ਹੈ। ਭਰਾਤਰੀ ਜਥੇਬੰਦੀਆਂ ਜਿਹੜੀਆਂ ਤੁਹਾਡੇ ਵਿੱਚ ਸੰਪਰਕ ਦੇ ਵਿੱਚ ਹੈ, ਉਹਨਾਂ ਨੂੰ ਵੀ ਸਾਰਿਆਂ ਨੂੰ ਤੁਸੀਂ ਬੇਨਤੀ ਕਰੋ, ਉਹਨਾਂ ਤੱਕ ਵੀ ਇਹ ਬੇਨਤੀ ਆਪਣੀ ਉਮੀਦ ਹੈ ਇਸ ਪੇਜ ਤੋਂ ਜਾਊਗੀ। ਸੋ ਸਾਰੇ ਆਪਾਂ ਇਸ ਮੋਰਚੇ ਨੂੰ ਮਜ਼ਬੂਤ ਕਰਕੇ ਪੰਜਾਬ ਦੇ ਬੇਰੁਜ਼ਗਾਰਾਂ ਦੇ ਰੁਜ਼ਗਾਰ ਦੀ ਲੜਾਈ ਲੜੀਏ, ਯੁੱਧ ਬੇਰੁਜ਼ਗਾਰੀ ਵਿਰੁੱਧ।